ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ ਧਾਰੀਵਾਲ ਸਾਹਿਬ।
ਮੈਂ ਜਸਵੰਤ ਸਿੰਘ, ਸਰਪੰਚ ਗੱਗੋਮਾਹਲ, ਵੱਡਾ ਭਾਈ ਸਾਹਿਬ ਸਰਦਾਰ ਨਿਰਮਲ ਸਿੰਘ ਪਹਿਲਵਾਨ, ਸਰਪੰਚ ਹਲੜਪੂਰੇ ਗਿੱਲ, ਸਰਦਾਰ ਸ਼ੇਰ ਸਿੰਘ ਵਾਨ, ਡਾਕਟਰ ਰਵੀ ਭੂਰੇ ਗਿੱਲਾਂ ਤੋਂ ਸਾਡੇ
ਰਣਜੋਤ
ਰਣਜੋਤ ਸਿੰਘ ਭਰਾ ਤੇ ਸਾਰੇ ਹੀ ਸਾਥੀ, ਸਰਦਾਰ ਮੁਖਤਿਆਰ ਸਿੰਘ ਸਰਪੰਚ ਸ਼ੀਨਾ, ਬਾਜਵਾ ਸਾਹਿਬ, ਸਾਰਾ ਸਾਡਾ ਇੱਕ ਪਰਿਵਾਰ ਆ। ਜਿੱਧਰ ਵੀ ਅਸੀਂ ਤੁਰਦੇ ਹਾਂ, ਸਾਰਾ ਪਰਿਵਾਰ ਅਸੀਂ ਸਲਾਹ ਕਰਕੇ ਤੇ ਇੱਕ ਹੋ ਕੇ ਤੁਰੀਦਾ ਹੈ ਤੇ ਚੜ੍ਹਦੀ ਕਲਾ 'ਚ ਰਹੀਦਾ ਹੈ। ਪੂਰੇ ਤਨ ਮਨ ਨਾਲ ਅਸੀਂ ਵੋਟਾਂ ਪਾਵਾਂਗੇ ਔਰ ਪਵਾਵਾਂਗੇ। ਅਸੀਂ ਆਪਣੀ ਇਲੈਕਸ਼ਨ ਸਮਝਾਂਗੇ ਵੀ ਇਹ ਧਾਰੀਵਾਲ ਸਾਹਿਬ ਦੀ ਇਲੈਕਸ਼ਨ ਨਹੀਂ ਗੀ, ਇਹ ਸਾਡੀ ਇਲੈਕਸ਼ਨ ਆ ਤੇ ਪੂਰੇ ਤਨੋਂ ਮਨੋਂ ਸਪੋਰਟ ਕਰਾਂਗੇ ਔਰ ਆਪਣੇ ਸੱਜਣਾ ਮਿੱਤਰਾਂ ਨੂੰ ਜਿਹੜੇ ਰਹਿ ਵੀ ਗਏ ਆ, ਉਹਨਾਂ ਨੂੰ ਵੀ ਪ੍ਰੇਰ ਕੇ ਤੇ ਨਾਲ ਲਾਵਾਂਗੇ ਤੇ ਪ੍ਰਮਾਤਮਾ ਦੀ ਮਿਹਰ ਚਾਹੀਦੀ ਆ, ਬੜੀ ਵੱਡੀ ਲੀਡ ਨਾਲ ਧਾਰੀ ਸਾਹਿਬ ਨੂੰ ਜਿਤਾ ਕੇ ਤੇ ਲੋਕ ਸਭਾ 'ਚ ਭਿਜਵਾਵਾਂਗੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਿਰਮਲ ਸਿੰਘ ਪਹਿਲਵਾਨ, ਸਰਪੰਚ ਹਰੜ ਭੂਰੇ ਗਿੱਲ। ਇਹ ਸਾਡੇ ਬਹੁਤ ਚਿਰ ਦੀ ਸਾਂਝ ਆ, ਚਾਲੀ ਪੰਤਾਲੀ ਸਾਲ ਦੀ ਤਕਰੀਬਨ। ਹੂੰ, ਇਹਨਾਂ ਦਾ ਛੋਟਾ ਭਰਾ ਵੀ ਜਿਹੜਾ ਸੀ, ਉਹ ਵੀ ਸਾਡੇ ਨਾਲ ਬਹੁਤ, ਜਿਹੜਾ ਵੱਡਾ ਭਰਾ ਸਤਿਕਾਰਯੋਗ ਸਰਦਾਰ ਭਲਵਾਨ ਭਜਨ ਸਿੰਘ, ਉਹ ਵੀ ਸਾਡਾ ਭਰਾ ਸੀ। ਅਸੀਂ ਹੁਣ ਪਹਿਲਾਂ ਤਾਂ ਕਾਂਗਰਸ ਨਾਲ ਸਾਰੀ ਉਮਰ ਹੀ ਕਾਂਗਰਸ ਨਾਲ ਰਹੇ ਹਾਂ, ਇਹ ਵੀ ਨਾਲ ਹੀ ਸੀ ਸਾਡੇ ਕਾਂਗਰਸ ਦੇ ਵਿੱਚ, ਇਹ ਨਹੀਂ ਤੇ ਹੁਣ ਅਸੀਂ ਆਪਣਾ ਫੈਸਲਾ ਕੀਤਾ ਸਾਰੇ ਸੱਜਣਾ ਮਿੱਤਰਾਂ ਨਾਲ, ਸਾਰਿਆਂ ਨਾਲ ਸਲਾਹ ਕਰਕੇ।
ਹਾਂ।
ਇਹ ਨਹੀਂ ਵੀ ਅਸੀਂ ਕੋਈ ਸਾਡਾ ਕੋਈ ਇਕੱਲਿਆਂ ਦਾ ਫੈਸਲਾ, ਸਾਰੇ ਗੱਗੋਮਾਹਲ, ਸਾਰੇ ਹਰੜ ਭੂਰੇ ਗਿੱਲ, ਨੇੜੇ ਨੇੜੇ ਪਿੰਡ ਲੌਂਗੋਮਾਲ, ਸਾਰੇ ਸਾਰਿਆਂ ਜਿਹੜੇ ਭੈਣ ਭਰਾ ਸਾਡੇ, ਸਾਰਿਆਂ ਨਾਲ ਸਲਾਹ ਕਰਕੇ ਤੇ ਅਸੀਂ ਫੈਸਲਾ ਕੀਤਾ ਵੀ ਅਸੀਂ ਹੁਣ ਧਾਰੀਵਾਲ ਸਾਹਿਬ ਦੇ ਨਾਲ ਰਵਾਂਗੇ ਪੱਕੇ ਤੇ ਅੱਗੋਂ ਮਹਾਰਾਜ ਕਿਰਪਾ ਕਰੇ, ਇਹਨਾਂ ਦੀ ਉਮਰ ਲੰਮੀ ਕਰੇ ਮਹਾਰਾਜ ਤੇ ਸਾਡੇ ਹਲਕੇ ਦੇ ਕੰਮ ਕਰ।
ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ajnala ਵਿਧਾਨ ਸਭਾ ਦੇ ਹਲਕੇ ਵਿੱਚ ਇਸ ਵੇਲੇ ਹਰੜ ਭੂਰੇ ਗਿੱਲ ਪਿੰਡ ਜਿਹੜਾ ਉੱਥੇ ਖੜੇ। ਸਰਦਾਰ ਨਿਰਮਲ ਸਿੰਘ ਭਲਵਾਨ ਹੋਣੀ ਸਰਪੰਚ ਸਾਹਿਬ, ਸਰਦਾਰ ਜਸਵੰਤ ਸਿੰਘ ਹੋਣੀ ਗੱਗੋਮਾਹਲ ਤੋਂ ਸਰਪੰਚ ਸਾਹਿਬ, ਉਹਨਾਂ ਦੇ ਨਾਲ ਅੱਜ ਉਹਨਾਂ ਦੇ ਕਰੀਬ ਹਜ਼ਾਰ ਬੰਦਾ ਜਿਹੜਾ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਇਆ। ਔਰ ਇਹ ਸਾਡਾ ਪੁਰਾਣਾ ਪਰਿਵਾਰ ਸੀਗਾ, ਪੁਰਾਣੀ ਸਾਡੀ ਸਾਂਝ ਸੀ, ਵੱਡਿਆਂ ਦੀ ਸਾਂਝ ਹੈ। ਪਹਿਲਾਂ ਤਾਂ ਪਰਿਵਾਰਕ ਤੌਰ ਤੇ ਇਕੱਠੇ ਹੋਏ ਆ, ਪਰ ਸਿਆਸੀ ਤੌਰ ਤੇ ਬਹੁਤ ਸਾਰੇ ਲੋਕ ਕਾਂਗਰਸ ਦੇ ਨਾਲ ਹੀ, ਜਿੱਥੇ ਜਸਵੰਤ ਹੋਣੀ, ਭਾਊ ਹੋਣੀ ਕੰਮ ਕਰਦੇ ਸੀਗੇ, ਸਾਰੇ ਸਾਰੇ ਬੰਦੇ ਆਪਣੇ ਨਾਲ ਆਏ। ਅੱਜ ਸਵੇਰ ਦਾ ਹੀ ਕੋਟਲਾ ਕੇਸਰ ਸਿੰਘ, ਉਸ ਤੋਂ ਬਾਅਦ ਅਸੀਂ ਜੱਸੜ, ਨਾਸਰ, ਉਸ ਤੋਂ ਬਾਅਦ ਗਮਚੁੱਕ ਤੁਸੀਂ ਨਾਲ ਸੀਗੇ ਮੇਰਾ ਖਿਆਲ ਕਤਲੇ ਉੱਥੇ ਗਏ ਅਭੀ ਕਲੋਮਾਲ, ਹੁਣ ਨਿੱਸੋ ਕੇ ਮੁੰਡੇ ਆਏ ਆਸਟ੍ਰੇਲੀਆ ਤੋਂ, ਉਹ ਸ਼ਾਮਲ ਕਰਕੇ ਆਏ। ਹੁਣ ਅਸੀਂ ਨਾਲੇ ਚੱਲੇ ਹਾਂ, ਤਿੰਨ ਮੀਟਿੰਗਾਂ ਜੇ ਬਾਕੀ। ਅੱਜ ਪੂਰਾ ਦਿਨ ਇਸੇ ਕੰਮ ਲਈ ਰੱਖਿਆ ਔਰ ਸਾਰੇ ਬੰਦੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਆ, ਕਿਉਂਕਿ ਕਾਂਗਰਸ ਨੇ ਕੁਝ ਨਹੀਂ ਕੀਤਾ।
ਨਾ ਉਹਨਾਂ ਦੇ ਐਮਐਲਏ ਨੇ, ਨਾ ਉਹਨਾਂ ਦੇ ਐਮਪੀ ਨੇ ਇਸ ਹਲਕੇ ਦਾ ਕੁਛ ਨਹੀਂ ਸਵਾਰਿਆ। ਸੋ ਅੱਜ ਜੇ ਲੋਕਾਂ ਦੇ ਅੰਦਰ ਜਾਗਰਤੀ ਆਈ ਹੈ ਤੇ ਲੋਕ ਅੱਜ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਆ, ਤੇ ਸਾਡੀ ਡਿਊਟੀ ਆ ਕਿ ਅਸੀਂ ajnala ਦਾ ਜਿੱਥੋਂ ਜਿੱਥੋਂ ਇਹ ਸਿੰਘ ਸ਼ਾਮਲ ਹੋਏ ਆ, ਕੋਈ ਕਿਸੇ ਪਿੰਡ ਤੋਂ ਸ਼ਾਮਲ ਹੋਇਆ, ਤੇ ਗੱਗੋਮਾਹਲ ਤੋਂ ਸਰਪੰਚ ਨੇ, ਭਾਊ ਪੂਰੇ ਗਿੱਲ ਹੱਡਾ ਤੋਂ ਸਰਪੰਚ ਨੇ, ਸਾਰੇ ਪਿੰਡਾਂ ਦਾ ਪਹਿਲਾਂ ਤੇ ਪਹਿਲਾਂ ਵੀ ਆਪਾਂ ਬਿਨਾਂ ਪੱਖਪਾਤ ਤੋਂ ਵਿਕਾਸ ਕਰਦੇ ਸੀਗੇ। ਹੋਰ ਇੱਕ ਵੱਡੀ ਜ਼ਿੰਮੇਵਾਰੀ ਬਣ ਗਈ ਕਿ ਇਹਨਾਂ ਪਿੰਡਾਂ ਦਾ ਵਿਕਾਸ ਜਿਹੜਾ ਪਹਿਲ ਦੇ ਆਧਾਰ ਤੇ ਕਰਾਂਗੇ। ਇਹਨਾਂ ਦਾ ਮਾਨ ਸਨਮਾਨ ਪਾਰਟੀ 'ਚ ਕਰਨਾ ਉਹ ਮੇਰੀ ਡਿਊਟੀ ਹੈ, ਤੇ ਵੈਸੇ ਵੀ ਮੇਰੇ ਭਰਾ ਨੇ, ਇਹਨਾਂ ਦਾ ਤੇ ਪਰਿਵਾਰਕ ਤੌਰ ਤੇ ਮਾਨ ਸਨਮਾਨ ਹਮੇਸ਼ਾ ਹੀ ਹੁੰਦਾ, ਅੱਗੇ ਵੀ ਜਿਹੜਾ ਉਹ ਰਹੂਗਾ। ਜਿਹੜੇ ਇਹਨਾਂ ਦੇ ਸਾਥੀ ਆ ਉਹਨਾਂ ਦਾ ਵੀ ਸਭ ਦਾ ਮਾਨ ਸਨਮਾਨ ਜਿਹੜਾ ਕਰਾਂਗੇ।
ਭਲਵਾਨ ਹੋਣਾ ਦੇ ਆਉਣ ਨਾਲ ਲੱਗਦਾ ਪੂਰੇ ਹਲਕੇ 'ਚ ਆਮ ਆਦਮੀ ਪਾਰਟੀ ਮਜ਼ਬੂਤ ਹੋਈ?
ਤੁਸੀਂ ਮੀਡੀਆ ਵਾਲੇ ਜੋ ਕੰਮ ਕਰਦੇ, ਤੁਸੀਂ ਰੋਜ਼ ਹੀ ਜਾਂਦੇ ਹੋ, ਤੁਹਾਨੂੰ ਨਹੀਂ ਲੱਗਦਾ ਕਿ ਪਾਰਟੀ ਮਜ਼ਬੂਤ ਹੋਈ? ਮੈਨੂੰ ਲੱਗਦਾ ਆਮ ਆਦਮੀ ਪਾਰਟੀ ਡਬਲ ਹੋ ਗਈ ਹੈ ਇਹਨਾਂ 'ਚ, ਕਿੰਨੇ ਬੰਦੇ ਆਏ, ਸਮਝਦੇ ਕਿ ਗੱਲ।
ਹਾਂਜੀ ਹਾਂਜੀ।
ਅਜੇ ਅੱਜ ਬਾਤ ਸੀਗੀ, ਕਾਫੀ ਲੋਕ ਦੋਸਤ ਮਿੱਤਰ ਜਿਹੜੇ ਰਹਿ ਗਏ, ਕੋਈ ਨਹੀਂ, ਅਜੇ ਮੀਟਿੰਗਾਂ ਹੋਣੀਆਂ, ਅਜੇ ਤੇ ਪੂਰਾ ਡੇਢ ਮਹੀਨਾ ਪੰਤਾਲੀ ਦਿਨ ਹੈ ਚੋਣ ਪ੍ਰਚਾਰ 'ਚ, ਜਿਹੜੇ ਕੋਈ ਰਹਿ ਗਏ ਉਹਨਾਂ ਨੂੰ ਫਿਰ ਦੁਬਾਰਾ ਆਪਾਂ ਕਰਨਾ। ਪਰ ਆਮ ਆਦਮੀ ਪਾਰਟੀ ਅੱਜ ਬਹੁਤ ਮਜ਼ਬੂਤ ਹੋਈ ਹੈ, ਜਿਹੜਾ ਇਹਨਾਂ ਦੇ ਦੋਵਾਂ ਭਰਾਵਾਂ ਦੇ, ਇਹਨਾਂ ਦੇ ਸਾਥੀਆਂ ਦੇ ਪਾਰਟੀ ਸ਼ਾਮਲ ਹੋਣਾ, ਅਸੀਂ ਸਮਝ ਲਓ ਕਿ ਦੂਣੇ ਤੀਣੇ ਹੋ ਗਏ ਇਹਨਾਂ ਦੇ ਵਿੱਚ। ਹਾਂ।